ਤੁਸੀਂ ਦੇਖ ਰਹੇ ਹੋ D5 channel Punjabi. ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੋਪਲਾਈਨ ਇੱਥੇ ਆ ਚੁੱਕੀ ਹੈ, ਪੋਪਲਾਈਨ ਮਸ਼ੀਨ ਇੱਥੇ ਪਹੁੰਚ ਚੁੱਕੀ ਹੈਗੀ ਹੈ। ਤੁਹਾਨੂੰ ਦੱਸ ਦਈਏ ਕਿ ਅਸੀਂ ਕਿਸਾਨੀ ਮੋਰਚੇ ਸ਼ੰਭੂ ਬਾਰਡਰ ਤੇ ਖੜੇ ਹਾਂ, ਪੋਪਲਾਈਨ ਤੇ ਚੜੇ ਆ ਰਹੇ ਨੇ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੋਪਲਾਈਨ ਤੇ ਪੂਰੀ ਤਰੀਕੇ ਦੇ ਨਾਲ ਇੱਕ ਜੋਸ਼ ਦੇ ਵਿੱਚ ਲੈ ਕੇ ਅੱਗੇ ਆ ਰਹੇ ਨੇ। ਔਰ ਤੁਹਾਨੂੰ ਦੱਸ ਦਈਏ ਕਿ ਕਿਸਾਨੀ ਮੋਰਚੇ ਦੇ ਵਿੱਚ ਅਸੀਂ ਖੜੇ ਹਾਂ ਔਰ ਕਿਸਾਨਾਂ ਨੇ ਕੱਲ 21 ਤਰੀਕ ਨੂੰ ਕਾਲ ਦਿੱਤੀ ਹੈ ਕਿ ਉਹ ਦਿੱਲੀ ਚੱਲਣਗੇ। 11 ਵਜੇ ਦੀ ਕਾਲ ਹੈ ਕਿ 11 ਵਜੇ ਦਿੱਲੀ ਤੁਰ ਪੈਣਾ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸ਼ੰਭੂ ਬਾਰਡਰ ਤੇ ਇੱਕ ਪੂਰੇ ਤਰੀਕੇ ਦੇ ਨਾਲ ਇੱਥੇ ਜੋਸ਼ ਹੈ ਔਰ ਜਿਹੜਾ ਪੋਪਲਾਈਨ ਹੈ ਉਹ ਲੈ ਕੇ ਜਾਏ ਜਾ ਰਿਹਾ ਇੱਥੇ ਔਰ ਬੜੇ ਹੀ ਉਤਸ਼ਾਹ ਦੇ ਵਿੱਚ ਦਿਖ ਰਹੇ ਨੇ ਇੱਥੇ ਖਾਸ ਕਰਕੇ ਕਿਸਾਨ। ਔਰ ਤੁਸੀਂ ਪੂਰਾ ਹਜੂਮ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਸਾਰਾ ਹਜੂਮ ਤੁਰਿਆ ਚੱਲਿਆ ਜਾ ਰਿਹਾ ਹੈ ਔਰ ਕਿਸ ਤਰੀਕੇ ਦੇ ਨਾਲ ਪੋਪਲਾਈਨ ਤੇ ਆਏ ਨੇ।
ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਕੇ ਬਣਾਓ।
ਹਾਂ, ਕੀ ਲੈ ਕੇ ਜਾ ਰਹੇ ਹੋ ਬਾਈ, ਕੀ ਲੈ ਕੇ ਜਾ ਰਹੇ ਹੋ?
ਹਾਂਜੀ ਮੈਮ।
ਆਈ ਮੂਹਰੇ ਰੋਕਾਂਗੇ ਜੀ। ਵੀਰੇ ਇੱਕ ਮਿੰਟ ਬਾਈ ਬਣ ਕੇ ਇੱਧਰ ਹੋ ਜਾ, ਇੱਧਰ ਹੋ ਜਾ।
ਇੰਨੇ ਜੋਸ਼ 'ਚ ਨੇ ਸਾਰੇ ਦੇ ਸਾਰੇ ਜਿਹੜੇ ਨੌਜਵਾਨ ਨੇ ਕਿ ਗੱਲ ਵੀ ਕਰਨੀ ਹਜੇ ਮੁਹਾਲ ਹੋਈ ਹੋਈ ਹੈ ਇਹਨਾਂ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕਹਿੰਦੇ ਅੱਗੇ ਜਾ ਕੇ ਰੋਕਾਂਗੇ ਤਾਂ ਤੁਸੀਂ ਗੱਲ ਕਰ ਲੈਣਾ। ਪੋਪਲਾਈਨ ਜਿਹੜੀ ਹੈ ਉਹ ਗੱਡੀ ਅੱਗੇ ਲੈ ਕੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਦੀ ਸਾਰੀ ਤਿਆਰੀ ਬਖਤਰਬੰਦ ਕਰਕੇ ਬਣਾਈ ਗਈ ਹੈ, ਪੂਰੇ ਤਰੀਕੇ ਦੇ ਨਾਲ ਬੰਦ ਕਰ ਦਿੱਤੀਆਂ ਗਈਆਂ ਨੇ ਸਾਈਡਾਂ ਪੂਰੇ ਤਰੀਕੇ ਦੇ ਨਾਲ। ਇਹਦੇ ਤੇ ਪੂਰੀ ਤਰੀਕੇ ਦੇ ਨਾਲ ਬਖਤਰਬੰਦ ਕਰਕੇ ਹੈ ਪੋਪਲਾਈਨ ਜਿਹੜੀ ਹੈ ਉਹ ਤਿਆਰ ਕੀਤੀ ਗਈ ਹੈ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਤੇ ਜਿਹੜੇ ਨੇ ਇਹਨੂੰ ਪੂਰੀ ਤਿਆਰ ਕਰਕੇ ਲੈ ਕੇ ਆਏ ਨੇ। ਕੱਲ ਜਿਹੜਾ 11 ਵਜੇ ਕਾਲ ਦਿੱਤੀ ਹੋਈ ਹੈ ਕਿ ਪਾਰ ਜਾਣਾ ਹੈ ਔਰ ਕਾਲ ਦਿੱਤੀ ਹੈ ਜਿਹੜੀ 11 ਵਜੇ ਕਿ ਅਸੀਂ ਦਿੱਲੀ ਕੂਚ ਕਰਨਾ ਹੈ। ਦਿੱਲੀ ਕੂਚ ਨੂੰ ਲੈ ਕੇ ਜਿਹੜੀ ਕਾਲ ਦਿੱਤੀ ਗਈ ਹੈ ਉਸ ਨੂੰ ਲੈ ਕੇ ਜਿਹੜੀ ਕਾਲ ਦਿੱਤੀ ਗਈ ਹੈ ਉਸ ਨੂੰ ਲੈ ਕੇ ਪੋਪਲਾਈਨ ਅੱਜ ਲੈ ਕੇ ਆਏ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੋਪਲਾਈਨ ਇੱਥੇ ਆਈ ਹੋਈ ਹੈ ਔਰ ਇਸ ਮਸ਼ੀਨ ਦੇ ਨਾਲ ਸਿੰਘੂ ਬਾਰਡਰ, ਸ਼ੰਭੂ ਬਾਰਡਰ ਨੂੰ ਕਿਸ ਤਰੀਕੇ ਦੇ ਨਾਲ ਫਤਿਹ ਕਰਨ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਕਿਸਾਨ ਕਰ ਰਿਹਾ, ਕਿਉਂਕਿ ਕੱਲ ਦੀ ਕਾਲ ਦਿੱਤੀ ਹੋਈ ਹੈ ਔਰ ਅੱਗੇ ਬੈਰੀਕੇਡਿੰਗ ਬਹੁਤ ਜ਼ਿਆਦਾ ਅੱਗੇ ਬੈਰੀਕੇਡਿੰਗ ਜਿਹੜੀ ਹੈ ਉਹ ਕੀਤੀ ਗਈ ਹੈ। ਬਹੁਤ ਹੀ ਮਜ਼ਬੂਤ ਬੈਰੀਕੇਡਿੰਗ ਅੱਗੇ ਕੀਤੀ ਹੋਈ ਹੈ, ਜਿਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੂਰੀ ਤਰੀਕੇ ਦੇ ਨਾਲ ਬਖਤਰਬੰਦ ਤਰੀਕੇ ਦੇ ਨਾਲ ਇਹ ਪੋਪਲਾਈਨ ਜਿਹੜੀ ਹੈ ਪੂਰੀ ਤਿਆਰ ਕੀਤੀ ਗਈ ਹੈ।
ਔਰ ਇੰਨੀ ਮਜ਼ਬੂਤ ਤਰੀਕੇ ਦੇ ਨਾਲ ਹੈ ਕਿ ਤੁਸੀਂ ਦੇਖ ਸਕਦੇ ਹੋ।
ਪੁਲਿਸ ਦੀ ਰੇਡ ਹੋਈ ਹੈ, ਚੈਕਿੰਗ ਹੋਈ ਹੈ, ਤੁਸੀਂ ਅੱਤਵਾਦੀ ਹੋ, ਬਾਰਡਰਾਂ ਦੇ ਉੱਤੇ ਤੁਹਾਡਾ ਉੱਥੇ ਪੰਜਾਬ ਬੈਠਾ, ਉਹ ਸਾਨੂੰ ਸਤਾ ਰਿਹਾ, ਤੁਸੀਂ ਵੀ ਅੱਤਵਾਦੀ ਹੋ। ਅੱਤਵਾਦੀ ਕਹਿੰਦੇ ਨੇ ਉਹਨਾਂ ਸਾਡੇ ਜਿਹੜੇ ਪੰਜਾਬ ਤੋਂ ਬਾਹਰ ਸਾਡੇ ਸਿੱਖ ਭਾਈ ਵਸਦੇ ਨੇ, ਕਿਸਾਨ ਭਰਾ ਵਸਦੇ ਨੇ, ਉਹਨਾਂ ਨੂੰ ਕਹਿੰਦਾ 8 ਵਾਰੀ ਤਾਂ ਸਾਡੇ ਘਰਾਂ ਦੀ ਤਲਾਸ਼ੀ ਹੋ ਗਈ, 20 ਵਾਰੀ ਸਾਨੂੰ ਪੁਲਿਸ ਚੈਕਿੰਗ ਕਰਨ ਵਾਸਤੇ ਬੁਲਾਇਆ। ਆਹ ਹਾਲ ਆ ਸਰਕਾਰਾਂ ਦਾ। ਜਿਹੜੀਆਂ ਸਰਕਾਰਾਂ ਸਾਨੂੰ ਅੱਤਵਾਦੀ ਕਹਿੰਦੀਆਂ ਨੇ, ਜਿਹੜੀਆਂ ਸਰਕਾਰਾਂ ਸਾਨੂੰ ਵੱਖਵਾਦੀ ਕਹਿੰਦੀਆਂ ਨੇ, ਖਾਲਿਸਤਾਨੀ ਕਹਿੰਦੀਆਂ ਨੇ।
ਤੁਸੀਂ ਦੇਖ ਸਕਦੇ ਹੋ ਕਿ ਅੱਜ ਇੱਕ ਨਵਾਂ ਜਥਾ ਆਇਆ ਔਰ ਇਹ ਜਿਹੜੇ ਨੇ ਹੋਰ ਵੀ ਟਰਾਲੀਆਂ ਤੇ ਟਰੈਕਟਰ ਲਗਾਤਾਰ ਇੱਥੇ ਭਰਦੇ ਜਾ ਰਹੇ ਨੇ ਔਰ ਕੱਲ 11 ਵਜੇ ਦੀ ਕਾਲ ਜਿਹੜੀ ਹੈਗੀ ਹੈ ਉਹ ਦਿੱਤੀ ਹੋਈ ਹੈ। ਪਿਛਲੇ ਦਿਨੀ ਜਿਹੜੀ 4 ਗੇੜਾਂ ਦੀ ਮੀਟਿੰਗ ਹੋਈ ਸੀਗੀ ਕਿਸਾਨਾਂ ਦੀ ਸੈਂਟਰ ਦੇ ਨਾਲ, ਉਹਦੇ ਵਿੱਚ ਐਮਐਸਪੀ ਦਿੱਤੀ ਗਈ ਪੰਜ ਚੀਜ਼ਾਂ ਤੇ, ਪਰ ਪੰਜ ਚੀਜ਼ਾਂ ਤੇ ਐਮਐਸਪੀ ਦੇਣ ਦੇ ਬਾਵਜੂਦ ਵੀ ਬਿਲਕੁਲ ਦਾਲਾਂ ਤੇ ਗੱਲ ਕੀਤੀ ਸੀ ਉਹਨਾਂ ਨੇ, ਮੱਕੀ ਤੇ ਗੱਲ ਕੀਤੀ, ਕਪਾਹ ਤੇ ਗੱਲ ਕੀਤੀ, ਪਰ ਕਿਸਾਨਾਂ ਦੇ ਲੀਡਰਾਂ ਨੇ ਕਿਹਾ ਸੀ ਮੀਟਿੰਗ, ਚੌਥੀ ਮੀਟਿੰਗ ਦੇ ਬਾਅਦ ਕਿਹਾ ਸੀ ਕਿ ਅਸੀਂ ਆਪਣੇ ਫੋਰਮ 'ਚ ਜਾ ਕੇ ਗੱਲਬਾਤ ਕਰਾਂਗੇ ਔਰ ਆਪਣੇ ਫੋਰਮਸ 'ਚ ਗੱਲਬਾਤ ਕਰਨ ਦੇ ਬਾਅਦ ਹੀ ਕੋਈ ਡਿਸੀਜਨ ਲਵਾਂਗੇ। ਔਰ ਜੇ ਗੱਲ ਕਰੀਏ ਤਾਂ ਫੋਰਮ 'ਚ ਜਾ ਕੇ ਡਿਸੀਜਨ ਲੈਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅਸੀਂ ਬਿਲਕੁਲ ਵੀ ਤੁਹਾਡੇ ਦਿੱਤੇ ਹੋਏ ਪ੍ਰਪੋਜ਼ਲ ਦੇ ਨਾਲ, ਸੈਂਟਰ ਦੇ ਦਿੱਤੇ ਹੋਏ ਪ੍ਰਪੋਜ਼ਲ ਦੇ ਨਾਲ ਬਿਲਕੁਲ ਸੈਟੀਸਫਾਈਡ ਨਹੀਂ ਹੈਗੇ। ਔਰ ਉਸੇ ਤਰੀਕੇ ਦੇ ਨਾਲ ਉਹਨਾਂ ਨੇ ਫਿਰ ਕਿਹਾ, ਕਾਲ ਦਿੱਤੀ ਕਿ 21 ਤਰੀਕ ਨੂੰ 11 ਵਜੇ ਜਿਹੜਾ ਹੈ ਨਾਕੇ ਇੱਥੋਂ ਚੱਕ ਦਿੱਤੇ ਜਾਣਗੇ ਔਰ ਅੱਗੇ ਵਧਿਆ ਜਾਏਗਾ। ਉਸੇ ਦੀ ਤਿਆਰੀ ਕਿਸਾਨ ਲਗਾਤਾਰ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਪੋਪਲਾਈਨਾਂ ਲੈ ਕੇ ਖੜੀਆਂ ਕਰ ਦਿੱਤੀਆਂ ਗਈਆਂ ਔਰ ਇੱਥੇ ਪੂਰੇ ਤਰੀਕੇ ਦੇ ਨਾਲ ਪੂਰੇ ਜੋਸ਼ 'ਚ ਦਿਖਾਈ ਦੇ ਰਹੇ ਨੇ ਸਾਰੇ ਦੇ ਸਾਰੇ ਲੋਕ, ਸਾਰੇ ਕਿਸਾਨ ਜਿਹੜੇ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਹੈ ਸਪੈਸ਼ਲ ਮਸ਼ੀਨ ਜਿਹੜੀ ਹੈ ਬਖਤਰਬੰਦ ਬਣਾ ਕੇ ਔਰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਅਸੀਂ ਸ਼ੰਭੂ ਮੋਰਚੇ ਤੇ ਖੜੇ ਹਾਂ। ਸੋ ਸ਼ੰਭੂ ਜਿਹੜਾ ਇੱਥੇ ਬੈਰੀਕੇਡ ਨਾਕਾ ਲੱਗਿਆ ਹੋਇਆ, ਕਿਸਾਨ ਇੱਥੇ ਆਏ ਹੋਏ ਨੇ। ਕੱਲ 21 ਤਰੀਕ ਹੈ, ਕਿਸਾਨਾਂ ਦੇ ਲੀਡਰਾਂ ਨੇ ਇਹ ਕਾਲ ਦਿੱਤੀ ਹੈ ਕਿ 11 ਵਜੇ ਕੱਲ ਜਿਹੜਾ ਦਿੱਲੀ ਕੂਚ ਕਰਾਂਗੇ। ਚਾਰ ਗੇਟ ਦੀਆਂ ਮੀਟਿੰਗਾਂ ਹੋਈਆਂ, ਪਰ ਮੀਟਿੰਗਾਂ ਦੇ ਸਿੱਟੇ ਜਿਹੜੇ ਨੇ ਉਸ ਦੇ ਨਾਲ ਬਹੁਤ ਜ਼ਿਆਦਾ ਪ੍ਰਭਾਵਿਤ ਨਹੀਂ ਹੋ ਸਕਿਆ ਕਿਸਾਨ। ਕਿਸਾਨਾਂ ਨੇ ਕਿਹਾ ਪੰਜ ਫਸਲਾਂ ਤੇ ਐਮਐਸਪੀ ਦੀ ਗੱਲ ਸਾਨੂੰ ਜਿਹੜੀ ਹੈ ਉਹ ਬਹੁਤ ਜ਼ਿਆਦਾ ਸਾਨੂੰ ਪ੍ਰਵਾਨ ਨਹੀਂ। ਉਸ ਦੇ ਬਾਅਦ ਜਿਹੜੇ 11 ਵਜੇ ਉਹਨਾਂ ਨੇ ਹੁਣ ਦਿੱਲੀ ਕੂਚ ਦੀ ਕੱਲ ਗੱਲ ਕਰ ਰਹੀ ਹੈ, ਅੱਜ ਗੱਲਬਾਤ ਕਰਦੇ ਹਾਂ। ਭਾਜੀ, ਤੁਸੀਂ, ਤੁਹਾਡਾ ਕੀ ਨਾਮ ਹੈ ਜੀ?
ਹਾਂਜੀ।
ਕੀ ਨਾਮ ਹੈ?
ਜਗਦੀਪ ਸਿੰਘ ਹੈ ਜੀ।
ਇਹ ਤੁਹਾਡੀ ਹੈ ਜੀ ਪੋਪਲਾਈਨ ਲੈ ਕੇ ਆਏ ਹੋ ਤੁਸੀਂ?
ਹਾਂਜੀ।
ਇਹ ਮਸ਼ੀਨ ਪੋਪਲਾਈਨ ਹੈ ਜੀ?
ਪੋਕਲੈਨ ਮਸ਼ੀਨ ਹੈ ਜੀ, ਪੋਕਲੈਨ। ਹਾਂਜੀ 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 ਹਾਂਜੀ, ਲੈ ਕੇ ਆਏ ਆ। ਇਹ ਇਹਨਾਂ ਨੇ ਜਿਹੜਾ ਇਹ ਆਪਣਾ ਕੰਕਰੀਟ ਪਾ ਕੇ ਇਹਨਾਂ ਨੇ ਆਪਣਾ ਰਸਤਾ ਰੋਕਿਆ ਹੋਇਆ ਦਿੱਲੀ ਜਾਣ ਤੋਂ ਜੀ, ਉਹਨੂੰ ਪੱਟਣ ਵਾਸਤੇ ਲੈ ਕੇ ਆਏ ਜੀ ਆਪਾਂ ਦਾ। ਹਾਂਜੀ।
ਜਿਹੜਾ ਇਹ ਹੈਗਾ, ਹਜੇ ਤਾਂ ਲੀਡਰਸ ਨੇ ਕਿਹਾ ਨਹੀਂ, 11 ਵਜੇ ਦੀ ਕਾਲ ਦਿੱਤੀ ਹੈ, ਕੱਲ 11 ਵਜੇ ਤੱਕ ਦਾ ਤੁਹਾਨੂੰ ਮਤਲਬ ਕਾਲ ਦਿੱਤੀ ਹੈ। ਕੀ ਪਤਾ ਅੱਜ ਰਾਤ ਨੂੰ ਕੋਈ ਨਾ ਕੋਈ ਸਰਕਾਰ ਕੁਝ ਸੋਚ ਲਵੇ, ਸਮਝ ਲਵੇ, ਕਿਉਂਕਿ ਕਿਸਾਨ ਨੂੰ ਇੰਨਾ ਪਰੇਸ਼ਾਨ ਲਗਾਤਾਰ ਹੋਣਾ ਪੈ ਰਿਹਾ ਹੈ। ਸਾਰੇ ਇੱਥੇ ਕਿਸਾਨ ਆ ਕੇ ਹੋਏ ਨੇ, ਚਾਰ ਗੇਟ ਦੀਆਂ ਤੁਹਾਡੀਆਂ ਮੀਟਿੰਗਾਂ ਹੋ ਗਈਆਂ, ਐਸੇ ਕਰਕੇ ਰੁਕੇ ਰਹੇ ਸੀਗੇ ਵੀ ਸ਼ਾਇਦ ਕੋਈ ਸਲਾਹ ਬਣ ਜੇ ਤੇ ਕੇਂਦਰ ਜਿਹੜਾ ਸੁਣਵਾਈ ਕਰ ਲਵੇ।
ਦੇਖੋ ਜੀ, ਇੰਨਾ ਸਾਨੂੰ ਜਿੰਨੀ ਦੇਰ ਜਥੇਬੰਦੀਆਂ ਕੋਈ ਵੀ ਆਪਾਂ ਨੂੰ ਹੁਕਮ ਨਹੀਂ ਦਿੰਦੀਆਂ, ਜੋ ਵੀ ਜਥੇਬੰਦੀਆਂ ਦਾ ਹੁਕਮ ਹੋਊਗਾ, ਜੇ ਸਾਨੂੰ ਕਹੋਗੇ 2 ਦਿਨ ਇੱਥੇ ਖੜਨਾ, 2 ਦਿਨ ਇੱਥੇ ਖੜ ਜਾਂਗੇ, 10 ਦਿਨ ਕਹੋਗੇ 10 ਦਿਨ ਖੜ ਜਾਂਗੇ। ਜੇ ਜਥੇਬੰਦੀਆਂ ਨੇ ਕੱਲ੍ਹ ਦਾ ਆਪਾਂ ਨੂੰ ਸੰਦੇਸ਼ਾ ਦੇਦਾ ਵੀ 11 ਵਜੇ ਪੱਟਣਾ, ਆਪਾਂ 11 ਵਜੇ ਪੱਟ ਕੇ ਲੰਘ ਜੂਗੇ ਇਹਨੂੰ। ਇਹ ਤਾਂ 10-15 ਮਿੰਟ ਦੀ ਗੇਮ ਹੈ ਸਾਡੀ ਜੀ, ਕੋਈ ਲੰਬੀ ਚੌੜੀ ਗੇਮ ਤਾਂ ਹੈਗੀ ਨਹੀਂ ਜੀ। 10 ਤੋਂ 15 ਮਿੰਟ ਲੱਗਣੇ ਆ ਜੀ ਇਹਨੂੰ ਪੱਟਣ ਨੂੰ। ਹੈ ਜੀ, ਇੰਨਾ ਚਿਰ ਜਥੇਬੰਦੀਆਂ ਦਾ ਹੁਕਮ ਨਹੀਂ ਆਉਂਦਾ। ਹਾਂਜੀ ਹਾਂਜੀ, ਬੋਲੋ ਬੋਲੋ ਜੀ।
ਤੇ ਭਾਜੀ ਫਿਰ ਜਿਹੜਾ ਹੈਗਾ ਤੁਸੀਂ ਕੀ ਮਤਲਬ ਸੋਚਦੇ ਹੋ ਕਿ ਸ਼ਾਇਦ ਸ਼ਾਮ ਤੱਕ ਕੋਈ ਹੱਲ ਨਿਕਲ ਆਏਗਾ?
ਦੇਖੋ, ਇਹ ਤਾਂ ਜਥੇਬੰਦੀਆਂ ਜਾਂ ਜੋ ਵੀ ਹੁਕਮ ਕਰਨਗੇ ਉਹਨਾਂ ਦੇ ਅਨੁਸਾਰ ਹੋਣਾ ਜੀ। ਇਹ ਤਾਂ ਮਤਲਬ ਹੀ ਨਹੀਂ ਹੈਗਾ, ਬਗੈਰ ਜਥੇਬੰਦੀ ਦੇ ਹੁਕਮ ਦੇ ਅਨੁਸਾਰ ਤਾਂ ਹੋਣਾ ਹੀ ਨਹੀਂ। ਉਹ 10 ਦਿਨ ਕਹਿ ਦੇਣ, 20 ਦਿਨ ਕਹਿ ਦੇਣ, ਆਪਾਂ ਤਾਂ ਇੱਥੇ ਹੀ ਬੈਠੇ ਆ ਜੀ। ਜਦ ਜਥੇਬੰਦੀਆਂ ਦਾ ਹੁਕਮ ਆਊਗਾ, ਜਿਵੇਂ ਵੀ ਹੁਕਮ ਆਊਗਾ ਉਹਨਾਂ ਦਾ, ਉਵੇਂ ਹੀ ਹੋਊਗਾ ਜੀ। ਉਹਨਾਂ ਤੋਂ ਬਾਹਰ ਦਾ ਇੱਕ ਇੰਚ ਵੀ ਨਹੀਂ ਹੈਗਾ ਜੀ। ਹਾਂ ਜੀ।
ਕਿਸਾਨੀ ਜੇ ਦੇਖਿਆ ਜਾਏ, ਕਿਸਾਨੀ ਨੂੰ ਲਗਾਤਾਰ ਜਿਹੜਾ ਉਹ ਧੱਕਾ ਹੋ ਰਿਹਾ, ਸੈਂਟਰ ਨੂੰ ਲਗਾਤਾਰ ਧੱਕਾ ਹੋ ਰਿਹਾ ਹੈ, ਤੇ ਕਿਸ ਤਰੀਕੇ ਦੇ ਨਾਲ ਤੁਸੀਂ
ਉਰੇ ਦੇ ਉਰੇ ਦੇ ਉਰੇ ਨੂੰ ਘੁਮਾ ਲੈ, ਉਰੇ ਨੂੰ ਘੁਮਾ ਲੈ। ਸਾਫ ਸਫਾਈ ਜੀ ਕਰਨੀ, ਉਰੇ ਟੈਂਟ ਲਾਣੇ ਮੈਨੂੰ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਇਹਨਾਂ ਨੇ ਕਿਹਾ ਜੀ, ਕਹਿੰਦੇ ਕਿ ਅਸੀਂ ਇੱਥੇ ਲਿਆ ਕੇ ਰੱਖੇ ਹੋਏ ਆ, ਚਾਹੇ ਮਸ਼ੀਨਾਂ ਲੈ ਕੇ ਆਏ ਆ, ਚਾਹੇ ਅਸੀਂ ਇੱਥੇ ਲਿਆ ਕੇ ਪੂਰੇ ਇੰਤਜ਼ਾਮ ਕਰਤੇ ਆ, ਪਰ ਬਾਵਜੂਦ ਉਸ ਦੇ ਕਹਿੰਦੇ ਅਸੀਂ ਤਾਂ ਤੱਕ ਅੱਗੇ ਨਹੀਂ ਵਧਾਂਗੇ ਜਦੋਂ ਤੱਕ ਕਿ ਸਾਡੇ ਲੀਡਰਸ ਜਿਹੜੇ ਨੇ ਉਹ ਕਿਸੇ ਤਰੀਕੇ ਦਾ ਹੁਕਮ ਸਾਨੂੰ ਨਹੀਂ ਦਿੰਦੇ, ਤਾਂ ਤੱਕ ਅਸੀਂ ਬਿਲਕੁਲ ਵੀ ਅੱਗੇ ਜਿਹੜੇ ਨੇ ਉਹ ਨਹੀਂ ਵਧਣਗੇ। ਇਸ ਤਰੀਕੇ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ ਔਰ ਬਿਲਕੁਲ ਬਾਰਡਰ ਦੇ ਨਾਲ ਲੱਗੇ ਹੋਏ ਤੁਸੀਂ ਦੇਖ ਸਕਦੇ ਹੋ ਕਿ ਮਸ਼ੀਨਾਂ ਨਾਲ ਲਾਤੀਆਂ ਇਹਨਾਂ ਨੇ ਬਿਲਕੁਲ ਹੀ, ਔਰ ਇੱਥੇ ਖੜੇ ਨੇ ਔਰ ਸ਼ਾਂਤੀ ਬਣਾ ਕੇ ਰੱਖੀ ਹੋਈ ਹੈ। ਕਹਿੰਦੇ ਕਿ ਜਦੋਂ ਤੱਕ ਸਾਡੇ ਲੀਡਰ ਸਾਨੂੰ ਨਹੀਂ ਕਹਿਣਗੇ ਤਦ ਤੱਕ ਅਸੀਂ ਕੁਝ ਵੀ ਨਹੀਂ ਕਰਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।